ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Simarpreet Kaur, ਪੰਜਾਬ ਦੀ ਰਹਿਣ ਵਾਲੀ, ਤੁਹਾਡੇ ਸਾਰਿਆਂ ਦੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ, ਜਿਸ ਦਾ ਸਿਰਲੇਖ ਹੈ ਇਹ ਕੇਹੀ ਰੁੱਤ ਆਈ ਨੀ ਮਾਂ, ਇਹ ਕੇਹੀ ਰੁੱਤ ਆਈ। ਇਹ ਕੇਹੀ ਰੁੱਤ ਆਈ ਨੀ ਮਾਂ, ਇਹ ਕੇਹੀ ਰੁੱਤ ਆਈ। ਘਿਰ ਗਈ ਮੇਰੀ ਜਾਨ ਕੱਲੀ, ਘਿਰ ਗਈ ਮੇਰੀ ਜਾਨ ਕੱਲੀ, ਬਾਬੁਲ ਬਣੇ ਕਸਾਈ ਨੀ ਮਾਂ, ਬਾਬੁਲ ਬਣੇ ਕਸਾਈ ਨੀ ਮਾਂ। ਇਹ ਕੇਹੀ ਰੁੱਤ ਆਈ ਨੀ ਮਾਂ, ਇਹ ਕੇਹੀ ਰੁੱਤ ਆਈ। ਡੁੱਬਿਆ ਸੂਰਜ ਸਿਖਰ ਦੁਪਹਿਰੇ, ਡੁੱਬਿਆ ਸੂਰਜ ਸਿਖਰ ਦੁਪਹਿਰੇ, ਲੱਗ ਗਏ ਤੇਰੀ ਕੁੱਖ ਤੇ ਪਹਿਰੇ, ਲੱਗ ਗਏ ਤੇਰੀ ਕੁੱਖ ਤੇ ਪਹਿਰੇ। ਹਾਕਮ ਹੋ ਗਏ ਗੂੰਗੇ ਬਹਿਰੇ, ਹਾਕਮ ਹੋ ਗਏ ਗੂੰਗੇ ਬਹਿਰੇ। ਪਰਖ ਮਸ਼ੀਨਾਂ ਚੁਗਲੀ ਕੀਤੀ, ਪਰਖ ਮਸ਼ੀਨਾਂ ਚੁਗਲੀ ਕੀਤੀ, ਕਾਤਲ ਬਣ ਗਈ ਦਾਈ ਨੀ ਮਾਂ, ਕਾਤਲ ਬਣ ਗਈ ਦਾਈ ਨੀ ਮਾਂ। ਇਹ ਕੇਹੀ ਰੁੱਤ ਆਈ ਨੀ ਮਾਂ, ਇਹ ਕੇਹੀ ਰੁੱਤ ਆਈ। ਮਾਏ ਤੂੰ ਵੀ ਪੁੱਤਰ ਮੰਗਦੀ, ਮਾਏ ਤੂੰ ਵੀ ਪੁੱਤਰ ਮੰਗਦੀ, ਮੇਰੀ ਵਾਰੀ ਤੂੰ ਕਿਉਂ ਸੰਗਦੀ, ਮੇਰੀ ਵਾਰੀ ਤੂੰ ਕਿਉਂ ਸੰਗਦੀ। ਅਣਜੰਮੀ ਨੂੰ ਸੂਲੀ ਟੰਗਦੀ, ਅਣਜੰਮੀ ਨੂੰ ਸੂਲੀ ਟੰਗਦੀ। ਆਪਣੀ ਆਂਦਰ ਨੂੰ ਕਿਉਂ ਕੀਤਾ, ਆਪਣੀ ਆਂਦਰ ਨੂੰ ਕਿਉਂ ਕੀਤਾ, ਤੂੰ ਵੀ ਅੱਜ ਅਣਚਾਹੀ ਨੀ ਮਾਂ, ਤੂੰ ਵੀ ਅੱਜ ਅਣਚਾਹੀ ਨੀ ਮਾਂ। ਇਹ ਕੇਹੀ ਰੁੱਤ ਆਈ ਨੀ ਮਾਂ, ਇਹ ਕੇਹੀ ਰੁੱਤ ਆਈ। ਸੁਣ ਬਾਬਲਾ ਸੁਣ ਅਰਜ਼ੋਈ, ਸੁਣ ਬਾਬਲਾ ਸੁਣ ਅਰਜ਼ੋਈ, ਦਾਜ ਤੇ ਦਾਨਵ ਲਾ ਲਈ ਲੋਈ, ਦਾਜ ਤੇ ਦਾਨਵ ਲਾ ਲਈ ਲੋਈ। ਇਸ ਵਿੱਚ ਮੇਰਾ ਦੋਸ਼ ਨਾ ਕੋਈ, ਇਸ ਵਿੱਚ ਮੇਰਾ ਦੋਸ਼ ਨਾ ਕੋਈ। ਲਾਲਚ ਵਾਲੀ ਡੋਰੀ ਬਣ ਗਈ, ਲਾਲਚ ਵਾਲੀ ਡੋਰੀ ਬਣ ਗਈ, ਮੇਰੇ ਗਲ ਵਿੱਚ ਫਾਹੀ ਨੀ ਮਾਂ, ਮੇਰੇ ਗਲ ਵਿੱਚ ਫਾਹੀ ਨੀ ਮਾਂ। ਇਹ ਕੇਹੀ ਰੁੱਤ ਆਈ ਨੀ ਮਾਂ, ਇਹ ਕੇਹੀ ਰੁੱਤ ਆਈ। ਦਾਦੀ ਨਾਨੀ ਮਾਵਾਂ ਬੋਲੋ, ਦਾਦੀ ਨਾਨੀ ਮਾਵਾਂ ਬੋਲੋ, ਪੈ ਗਈ ਜਿਹੜੀ ਦੰਦਰ ਖੋਲੋ, ਪੈ ਗਈ ਜਿਹੜੀ ਦੰਦਰ ਖੋਲੋ। ਧਰਮ ਗ੍ਰੰਥ ਵਰਕੇ ਫੋਲੋ, ਧਰਮ ਗ੍ਰੰਥ ਵਰਕੇ ਫੋਲੋ। ਕੁੱਖ ਨੂੰ ਨਿਰੀ ਮਸ਼ੀਨ ਨਾ ਸਮਝੋ, ਕੁੱਖ ਨੂੰ ਨਿਰੀ ਮਸ਼ੀਨ ਨਾ ਸਮਝੋ। ਰੋਕੋ ਹੋਰ ਤਬਾਹੀ ਨੀ ਮਾਂ, ਰੋਕੋ ਹੋਰ ਤਬਾਹੀ ਨੀ ਮਾਂ। ਇਹ ਕੇਹੀ ਰੁੱਤ ਆਈ ਨੀ ਮਾਂ, ਇਹ ਕੇਹੀ ਰੁੱਤ ਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।